ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਲਾਈਵ ਵੱਲੋਂ ਮੈਂ ਦਾਸ ਐਡਵੋਕੇਟ ਜਸਪਾਲ ਸਿੰਘ ਮੰਝਪੁਰ ਅੱਜ 12 ਅਗਸਤ 2025 ਇੱਕ ਵਿਸ਼ੇਸ਼ ਖਬਰ ਸਾਂਝੀ ਕਰਨੀ ਹੈ, ਜਿਹਦੇ ਤਹਿਤ ਇੱਕ ਬਹੁਤ ਵੱਡੀ ਅਫਵਾਹ ਇਹ ਖਾਸ ਤੌਰ ਤੇ ਸਿੱਖ ਹਲਕਿਆਂ ਦੇ ਵਿੱਚ ਪਾਈ ਜਾ ਰਹੀ ਵੀ ਸੁਪਰੀਮ ਕੋਰਟ ਦਾ ਅੱਜ ਕੋਈ ਫੈਸਲਾ ਆਇਆ, ਜਿਹਦੇ ਤਹਿਤ ਉਹਨਾਂ ਨੇ ਕਿਹਾ ਵੀ ਉਮਰ ਕੈਦੀ ਜਿਹੜੇ ਸਜ਼ਾ ਪੂਰੀ ਕਰ ਚੁੱਕੇ ਨੇ ਉਹਨਾਂ ਨੂੰ ਜੇਲ੍ਹਾਂ 'ਚ ਨਾ ਰੱਖਿਆ ਜਾਵੇ। ਉਹਨਾਂ ਨੇ ਸਾਰੇ ਸਟੇਟਾਂ ਤੇ ਯੂਟੀਆਂ ਦੇ ਛੇ ਸੈਕਟਰੀਆਂ ਨੂੰ ਨੋਟਿਸ ਕੀਤਾ ਵੀ ਆਪਣੀਆਂ ਜੇਲ੍ਹਾਂ ਦੇ ਵਿੱਚੋਂ ਜਿਹੜੇ ਬੰਦੇ ਉਮਰ ਕੈਦ ਸਜ਼ਾ ਪੂਰੀ ਕਰ ਚੁੱਕੇ ਨੇ ਉਹਨਾਂ ਨੂੰ ਛੱਡ ਦਿੱਤਾ ਜਾਵੇ, ਜੋ ਕਿ ਸਿੱਖ ਹਲਕਿਆਂ ਦੇ ਵਿੱਚ ਵੀ ਬਹੁਤ ਹੀ ਗੁੰਮਰਾਹਕੁਨ ਤਰੀਕੇ ਦੇ ਨਾਲ ਪ੍ਰਚਾਰੀ ਜਾ ਰਹੀ ਹੈ। ਕੋਈ ਚੈਨਲਾਂ ਵੱਲੋਂ ਵੀ ਵੀਡੀਓ ਬਣਾ ਬਣਾ ਕੇ ਪੇਸ਼ ਕੀਤੀ ਜਾ ਰਹੀ ਹੈ, ਜਦ ਕਿ ਅਜਿਹਾ ਕੁਝ ਵੀ ਨਹੀਂ। ਸਿੱਖ ਬੰਦੀਆਂ ਦੇ ਸੰਬੰਧ ਦੇ ਵਿੱਚ ਇਹ ਫੈਸਲਾ ਰੱਤੀ ਭਰ ਵੀ ਕੋਈ ਵੈਲਿਊ ਨਹੀਂ ਰੱਖਦਾ, ਕਿਉਂਕਿ ਜਿਹੜੀ ਇਹ ਜੱਜਮੈਂਟ ਹੈ ਇਹ 29/7/2025 ਨੂੰ ਜਿਹੜੀ ਅੱਜ ਜਾਰੀ ਕੀਤੀ ਗਈ ਆ, ਉਹ ਜਸਟਿਸ ਬੀ ਵੀ ਨਾਗਾਰਤਨ ਤੇ ਕੇ ਵੀ ਵਿਸ਼ਵਨਾਥਨ ਵੱਲੋਂ ਦਿੱਤੀ ਗਈ ਆ। ਉਹ ਕੇਸ ਦੀ ਜੱਜਮੈਂਟ ਜਿਹੜੀ ਹੈ ਦਾਸ ਕੋਲ ਪਹੁੰਚੀ, ਮੈਂ ਉਹ ਪੜ੍ਹੀ ਸਾਰੀ, 62 ਪੇਜ ਦੀ ਜੱਜਮੈਂਟ ਹੈ। ਉਹ Sukhdev Yadav versus state of NCT Delhi case ਆ, ਜਿਹ 'ਚ ਸੁਖਦੇਵ ਯਾਦਵ ਨਾਮਕ ਵਿਅਕਤੀ ਨੂੰ 302 ਦੇ ਵਿੱਚ ਲਾਈਫ ਇੰਪ੍ਰਿਜ਼ਨਮੈਂਟ ਹੋਈ ਸੀ। ਇਹ ਜਿਹੜੀ ਜੱਜਮੈਂਟ ਹੈਗੀ ਆ, ਇਹ ਫਿਕਸ ਟਰਮ ਜੇ ਕਿਸੇ ਨੂੰ ਲਾਈਫ ਹੋਈ ਆ, ਉਹਦੇ ਸੰਬੰਧ ਦੇ ਵਿੱਚ ਫੈਸਲਾ ਲਿਆ ਸੁਪਰੀਮ ਕੋਰਟ ਨੇ, ਜਿਹਦੇ 'ਚ ਫਾਂਸੀ ਦੀ ਸਜ਼ਾ ਨਹੀਂ ਦਿੱਤੀ ਗਈ ਸੀ, ਲਾਈਫ ਇੰਪ੍ਰਿਜ਼ਨਮੈਂਟ ਦਿੱਤੀ ਗਈ। ਸਪੈਸੀਫਿਕ ਲਿਖਿਆ ਗਿਆ ਸੁਖਦੇਵ ਯਾਦਵ ਦੇ ਸੰਬੰਧ ਦੇ ਵਿੱਚ life imprisonment which shall be 20 years of actual imprisonment without consideration of remission। ਸੋ ਜਿਹੜੀ ਉਹਨੂੰ ਸਜ਼ਾ ਦਿੱਤੀ ਗਈ ਸੀ ਸੁਖਦੇਵ ਯਾਦਵ ਨੂੰ, ਉਹ ਉਹਨੂੰ ਸਜ਼ਾ ਫਾਂਸੀ ਦੇ ਬਦਲਾਅ ਦੇ ਵਜੋਂ ਦਿੱਤੀ ਗਈ ਸੀ ਵੀ ਇਹਨੂੰ ਫਾਂਸੀ rarest of the rare case ਨਹੀਂ ਬਣਦਾ ਤੇ ਇਹਨੂੰ ਲਾਈਫ ਉਮਰ ਕੈਦ ਦਿੱਤੀ ਜਾਂਦੀ ਆ, ਜਿਹੜੀ ਕਿ 20 ਸਾਲ ਦੀ ਐਕਚੁਅਲ ਇੰਪ੍ਰਿਜ਼ਨਮੈਂਟ ਹੋਵੇਗੀ, ਜਿਹਦੇ ਵਿੱਚ ਉਹਨੂੰ ਕੋਈ ਵੀ ਰਿਮਿਸ਼ਨ ਛੋਟ ਨਹੀਂ ਮਿਲੇਗੀ। ਸੋ ਉਹਨੂੰ ਕੋਈ ਰਿਮਿਸ਼ਨ ਛੋਟ ਨਹੀਂ ਮਿਲੀ ਤਾਂ ਉਹਨੇ ਪੂਰੇ 20 ਸਾਲ ਲਿਖੇ, ਕਿਉਂਕਿ ਉਹਦੀ ਜੱਜਮੈਂਟ ਦੇ ਵਿੱਚ ਹੀ ਹਾਈ ਕੋਰਟ ਨੇ life imprisonment which shall be 20 years of actual imprisonment without consideration of remission ਕਰ ਦਿੱਤਾ ਸੀ। ਸੋ ਇਸ ਸਬੰਧ ਦੇ ਵਿੱਚ ਸੁਪਰੀਮ ਕੋਰਟ ਦਾ ਫੈਸਲਾ ਆਇਆ ਹੈਗਾ ਵੀ ਜਿਨ੍ਹਾਂ ਦੀ ਵੀ ਲਾਈਫ ਇੰਪ੍ਰਿਜ਼ਨਮੈਂਟ ਦੇ ਵਿੱਚ ਸਪੈਸੀਫਿਕ 20 ਸਾਲ, 25 ਸਾਲ ਜਾਂ 30 ਸਾਲ ਲਿਖਿਆ ਹੋਇਆ ਵਿਦਆਊਟ ਕੰਸੀਡਰੇਸ਼ਨ ਆਫ ਰਿਮਿਸ਼ਨ, ਤਾਂ ਉਹਨਾਂ ਨੂੰ ਬਾਅਦ ਦੇ ਵਿੱਚ ਜੇ ਉਹਨਾਂ ਦੇ 20 ਸਾਲ ਜਿਵੇਂ ਸੁਖਦੇਵ ਯਾਦਵ ਦੇ ਪੂਰੇ ਹੋ ਗਏ, ਤਾਂ ਫੇਰ ਕੰਪੀਟੈਂਟ ਅਥਾਰਟੀ ਵੱਲੋਂ ਉਹਦੀ ਜਿਹੜੀ ਆ ਰਿਹਾਈ ਦਾ ਵਿਚਾਰ, ਜਿਵੇਂ ਦਿੱਲੀ ਦਾ ਕੇਸ ਸੀ, ਸੈਂਟੈਂਸ ਰਿਵਿਊ ਬੋਰਡ ਦੇ ਵਿੱਚ ਨਹੀਂ ਵਿਚਾਰਿਆ ਜਾਣਾ, ਉਹਨੂੰ ਡਾਇਰੈਕਟ ਛੱਡਿਆ ਜਾਵੇ ਜੇ ਉਹਦੇ ਉੱਤੇ ਕੋਈ ਹੋਰ ਕੇਸ ਨਹੀਂ ਹੈਗਾ ਤੇ ਮੌਜੂਦਾ ਸਮੇਂ ਉਹ ਫਰਲੋ ਦੇ ਉੱਤੇ ਸੀਗਾ ਸੁਖਦੇਵ ਯਾਦਵ ਤੇ ਉਹਨੂੰ ਕਿਹਾ ਵੀ ਬਸ ਤੂੰ ਜਿਹੜਾ ਹੁਣ ਵਾਪਸ ਸਰੈਂਡਰ ਨਹੀਂ ਕਰਨਾ। ਸੋ ਸਿੱਖ ਬੰਦੀ ਸਿੰਘਾਂ ਦੇ ਸਬੰਧ ਦੇ ਵਿੱਚ ਕਿਸੇ ਵੀ ਉਮਰ ਕੈਦੀ BandhiSingh ਨੂੰ ਕੋਈ ਐਕਚੁਅਲ ਇੰਪ੍ਰਿਜ਼ਨਮੈਂਟ ਲਿਖ ਕੇ ਲਾਈਫ ਸੈਂਟੈਂਸ ਨਹੀਂ ਲਿਖੀ ਗਈ। ਉਲਟਾ ਭਾਈ ਜਗਤਾਰ ਸਿੰਘ ਹਵਾਰਾ ਹੋਣਾਂ ਦੇ ਬੇਅੰਤ ਅਸੈਸੀਨੇਸ਼ਨ ਕੇਸ ਦੇ ਵਿੱਚ life imprisonment till the natural life ਲਿਖਿਆ ਗਿਆ ਹੈ। ਹਾਂ, ਉਹਨਾਂ ਨੂੰ ਰਿਮਿਸ਼ਨ ਦਾ ਹੱਕ ਨਹੀਂ ਖੋਹਿਆ ਗਿਆ। At any state at any stage ਉਹਨਾਂ ਨੂੰ ਐਗਜ਼ੈਕਟਿਵ ਜਾਂ ਕੰਪੀਟੈਂਟ ਅਥਾਰਟੀ ਫੈਸਲਾ ਲੈ ਕੇ ਰਿਹਾ ਕਰ ਸਕਦੀ ਆ। ਉਹਨਾਂ ਨੂੰ ਜੇਲ੍ਹ ਸੁਪਰਡੈਂਟ ਰਿਹਾ ਨਹੀਂ ਕਰ ਸਕਦਾ, ਜਿਹਾ ਕਿ ਇਸ ਜੱਜਮੈਂਟ ਦੇ ਵਿੱਚ ਆਇਆ ਵੀ ਜਿਨ੍ਹਾਂ ਦੀ ਸਪੈਸੀਫਿਕ ਸਰਟਨ ਲਾਈਫ ਇੰਪ੍ਰਿਜ਼ਨਮੈਂਟ ਲਿਖੀ ਗਈ ਗਈ ਆ, ਉਹਨਾਂ ਨੂੰ ਕੰਪੀਟੈਂਟ ਅਥਾਰਟੀ ਕੋਲ ਦਰਖਾਸਤ ਲਾਉਣ ਦੀ ਲੋੜ ਨਹੀਂ। 9/3/2025 ਨੂੰ ਸੁਖਦੇਵ ਯਾਦਵ ਦੀ ਜਿਹੜੇ 20 ਸਾਲ ਐਕਚੁਅਲ ਵਿਦਆਊਟ ਰਿਮਿਸ਼ਨ ਪੂਰੇ ਹੋ ਗਏ ਸਨ, ਸੋ ਉਦੋਂ ਤੋਂ ਉਹਦੀ ਜਿਹੜੀ ਰਿਹਾਈ ਜਿਹੜੀ ਬਣਦੀ ਸੀ ਤੇ ਉਸ ਤੋਂ ਬਾਅਦ 6ਵੇਂ ਮਹੀਨੇ ਉਹਨੂੰ ਸੁਪਰੀਮ ਕੋਰਟ ਨੇ ਜਿਹੜੀ ਪਰੋਲ ਵੀ ਦਿੱਤੀ ਸੀਗੀ। ਸੋ ਬੰਦੀ ਸਿੰਘਾਂ ਦੇ ਸੰਬੰਧ 'ਚ ਇਸ ਫੈਸਲੇ ਦਾ ਕੋਈ ਅਸਰ ਨਹੀਂ ਪੈਣਾ, ਕਿਉਂਕਿ ਕਿਸੇ ਵੀ BandhiSingh ਨੂੰ ਸਰਟਨ ਲਾਈਫ ਇੰਪ੍ਰਿਜ਼ਨਮੈਂਟ ਨਹੀਂ ਹੋਈ। ਉਹਨਾਂ ਨੂੰ ਜਿਹੜੀ ਰਿਮਿਸ਼ਨ ਮਿਲ ਰਹੀ ਹੈ, ਜਿਵੇਂ ਭੁੱਲਰ ਸਾਹਿਬ, ਖੇੜਾ, ਲਖਵਿੰਦਰ ਸਿੰਘ, ਸ਼ਮਸ਼ੇਰ ਸਿੰਘ, ਗੁਰਮੀਤ ਸਿੰਘ, ਇਹ ਆਲਰੇਡੀ ਇਹਨਾਂ ਨੂੰ ਪਰੋਲ ਵੀ ਮਿਲਦੀ ਹੈਗੀ ਆ ਤੇ ਇਹਨਾਂ ਦੀ ਸਰਟਨ ਲਾਈਫ ਨਹੀਂ ਹੈਗੀ। ਹਾਂ, ਆਰਟੀਕਲ 72 ਚ ਰਾਸ਼ਟਰਪਤੀ, ਆਰਟੀਕਲ 161 ਚ ਕੰਪੀਟੈਂਟ ਅਥਾਰਟੀ ਗਵਰਨਰ ਜਾਂ ਐਲਜੀ ਦਿੱਲੀ ਦੇ ਸੰਬੰਧ ਚ ਤੇ 432 433 ਦੇ ਤਹਿਤ ਐਗਜ਼ੈਕਟਿਵ ਫੈਸਲਾ ਲੈ ਕੇ ਇਹਨਾਂ ਨੂੰ ਅੱਜ ਵੀ ਰਿਹਾ ਕਰ ਸਕਦੀ ਆ ਸਰਕਾਰ, ਕੱਲ੍ਹ ਵੀ ਰਿਹਾ ਕਰ ਸਕਦੀ ਆ, ਅੱਜ ਤੋਂ 15-20 ਸਾਲ ਪਹਿਲਾਂ ਵੀ ਰਿਹਾ ਕਰ ਸਕਦੀ ਸੀ। ਪਰ ਜਿਹਨੂੰ ਐਕਚੁਅਲ ਇੰਪ੍ਰਿਜ਼ਨਮੈਂਟ 20 ਸਾਲ 30 ਸਾਲ ਲਿਖ ਕੇ ਵਿਦਆਊਟ ਰਿਮਿਸ਼ਨ ਆ, ਉਹਨੂੰ 20 ਸਾਲ ਤੋਂ ਪਹਿਲਾਂ ਰਿਹਾ ਨਹੀਂ ਕੀਤਾ ਜਾ ਸਕਦਾ ਸੀ। ਤੇ ਸੁਪਰੀਮ ਕੋਰਟ ਨੇ ਕਿਹਾ ਹੈਗਾ ਵੀ ਉਹਨਾਂ ਨੂੰ 20 ਸਾਲ ਜੇ ਐਕਚੁਅਲ ਹੋਈ ਆ ਤਾਂ ਉਹਨਾਂ ਨੂੰ 20 ਸਾਲ ਪੂਰੇ ਹੋਣ ਤੋਂ ਅਗਲੇ ਦਿਨ ਛੱਡ ਦਿੱਤਾ ਜਾਵੇ। ਸੋ ਇਹ ਗੁੰਮਰਾਹਕੁਨ ਪ੍ਰਚਾਰ ਤੋਂ ਬਚਣਾ ਚਾਹੀਦਾ ਤੇ ਜਿਹੜੇ ਚੈਨਲ ਫੋਟੋਆਂ ਲਾ ਲਾ ਕੇ BandhiSingh ਦੀਆਂ ਕਹਿੰਦੇ ਵੀ ਹੁਣ BandhiSingh ਰਿਹਾ ਹੋ ਜਾਣਾ, ਉਹਨੂੰ ਖਾਸ ਕਿਸੇ ਪੋਲੀਟੀਕਲ ਪਾਰਟੀ ਨਾਲ ਜੋੜਨਾ ਚਾਹੁੰਦੇ ਆ। ਸੋ ਹੋਰ ਬਹੁਤ ਸਾਰੀਆਂ ਜੱਜਮੈਂਟਾਂ ਹੈਗੀਆਂ ਜਿਹੜੀਆਂ ਬੰਦੀ ਸਿੰਘਾਂ ਦੇ ਸੰਬੰਧ 'ਚ ਜਿਹੜੀਆਂ ਆਈਆਂ ਨੇ ਵੀ ਐਗਜ਼ੈਕਟਿਵ ਡਿਸੀਜਨ ਲੈ ਕੇ ਐਟ ਐਨੀ ਟਾਈਮ ਛੱਡਿਆ ਜਾ ਸਕਦਾ, ਪਰ ਜਿਹੜੀ ਇਹ ਜੱਜਮੈਂਟ ਦਾ ਰੌਲਾ ਪਾ ਕੇ ਮਾਹੌਲ ਬਣਾਇਆ ਜਾ ਰਿਹਾ ਗੁੰਮਰਾਹਕੁਨ, ਉਹ ਬਿਲਕੁਲ ਗਲਤ ਆ। ਜੱਜਮੈਂਟ ਜਿਹੜੀ ਪੜ੍ਹਨੀ ਚਾਹੀਦੀ ਆ, ਸੁਪਰੀਮ ਕੋਰਟ ਦੀ ਸਾਈਟ ਦੇ ਉੱਤੇ ਪਈ ਆ, Sukhdev Yadav versus state of NCT. ਫੇਰ ਕੋਈ ਗੱਲ ਕਰਨੀ ਚਾਹੀਦੀ ਆ। ਇਹ ਅਧੂਰੀ ਜਾਣਕਾਰੀ ਦੇ ਕੇ ਕੌਮ ਦੇ ਵਿੱਚ ਗੁੰਮਰਾਹਕੁਨ ਪ੍ਰਚਾਰ ਕਿਸੇ ਖਾਸ ਸਿਆਸੀ ਬੰਦੇ ਦੇ ਨਾਲ ਜਾਂ ਖਾਸ ਸਿਆਸੀ ਪਾਰਟੀ ਨਾਲ ਜੋੜ ਕੇ ਕਰਨਾ, ਇਹ ਸ਼ੋਭਾ ਨਹੀਂ ਦਿੰਦਾ। ਪੜ੍ਹੀ ਲਿਖੀ ਗਿਆਨ ਨੂੰ ਗੁਰੂ ਮੰਨਣ ਵਾਲੀ ਕੌਮ ਨੂੰ ਇਹੋ ਜਿਹੀ ਯਾਨੀ ਕਿ ਹਲਕੀ ਪੱਧਰ ਦੀ ਬਿਆਨਬਾਜ਼ੀ ਜਾਂ ਗੱਲਬਾਤ ਕਰਨੀ ਉਹ ਸ਼ੋਭਾ ਨਹੀਂ ਦਿੰਦੀ। ਸੋ ਮੈਂ ਦਾਸ ਐਡਵੋਕੇਟ ਜਸਪਾਲ ਸਿੰਘ ਮੰਝਪੁਰ ਨੇ ਇਹ ਜੱਜਮੈਂਟ ਪੜ੍ਹੀ 62 ਪੇਜਾਂ ਦੀ, ਤਾਂ ਦਾ ਸਨਮੁਖ ਰੱਖਿਆ ਸਿੱਖ ਸੰਗਤਾਂ ਦੇ ਵੀ ਇਹ ਜੱਜਮੈਂਟ ਦਾ ਸਾਨੂੰ ਕੋਈ ਫਾਇਦਾ ਨਹੀਂ ਹੈਗਾ। ਇਹ ਤਾਂ ਫਾਇਦਾ ਉਹਨਾਂ ਨੂੰ ਆ ਜਿਨ੍ਹਾਂ ਦੀ ਉਮਰ ਕੈਦ ਦੀ ਸਜ਼ਾ ਸਪੈਸੀਫਿਕ ਲਿਖੀ ਹੋਈ ਆ, ਸਾਡੀ ਕਿਤੇ ਨਹੀਂ ਲਿਖੀ ਹੋਈ। ਸਾਡਾ political decision competent authority at any stage ਵੀ ਲੈ ਸਕਦੀ ਹੈ, ਜਿਹੜਾ ਕਿ ਉਹ ਨਹੀਂ ਲੈ ਰਹੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।